Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸੁਨਹਿਰੀ ਭਵਿੱਖ ਲਈ ਕੈਨੇਡਾ ਗਏ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ ਵਿੱਚ ਦਰਦਨਾਕ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਨੌਜਵਾਨ ਦੀਦਾਰਜੀਤ ਸਿੰਘ ਪੁੱਤਰ ਹੀਰਾ ਸਿੰਘ ਹਲਕਾ ਰਾਜਾਸਾਂਸੀ ਦੇ ਪਿੰਡ ਚਵਿੰਡਾ ਕਲਾਂ ਦਾ ਰਹਿਣ ਵਾਲਾ ਸੀ। ਉਹ 2 ਸਾਲ ਪਹਿਲਾਂ ਵਿਦੇਸ਼ ਗਿਆ ਸੀ। ਇਸ ਸੰਬੰਧੀ ਭਰੇ ਮਨ ਨਾਲ ਜਾਣਕਾਰੀ ਦਿੰਦਿਆਂ ਹੀਰਾ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਇਕਲੌਤਾ ਪੁੱਤਰ 2 ਸਾਲ ਪਹਿਲਾਂ ਕੈਨੇਡਾ ਗਿਆ ਸੀ। ਪੜ੍ਹਾਈ ਖਤਮ ਹੋਣ ਤੋਂ ਬਾਅਦ ਉਸ ਨੂੰ ਵਰਕ ਪਰਮਿਟ ਮਿਲਿਆ ਸੀ। ਬੀਤੇ ਦਿਨੀ ਉਹ ਬਰਮਟਨ ਤੋਂ ਕਾਰ ਵਿੱਚ ਸਵਾਰ ਹੋ ਕੇ ਕੰਮ ਤੇ ਜਾ ਰਿਹਾ ਸੀ ਤਾਂ ਸਾਹਮਣੇ ਤੋਂ ਆ ਰਹੇ ਟਰਾਲੇ ਨਾਲ ਕਾਰ ਦੀ ਟੱਕਰ ਹੋ ਗਈ ਤੇ ਦੀਦਾਰਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਇਸ ਦੁਰਘਟਨਾ ਵਿੱਚ ਉਸ ਦੇ ਨਾਲ ਇੱਕ ਗੁਜਰਾਤ ਦੀ ਕੁੜੀ ਤੇ ਇੱਕ ਮਹਾਰਾਸ਼ਟਰ ਦਾ ਮੁੰਡਾ ਸੀ, ਜਿਸ ਦੀ ਉਹ ਗੱਡੀ ਸੀ। ਤਿੰਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਉੱਥੇ ਹੀ ਪੀੜਿਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਸਾਲ ਪਹਿਲਾਂ ਹੀ ਨੌਜਵਾਨ ਦੀਦਾਰਜੀਤ ਸਿੰਘ ਦੀ ਮਾਂ ਦੀ ਮੌਤ ਹੋਈ ਸੀ। ਦੀਦਾਰਜੀਤ ਸਿੰਘ ਦੋ ਭੈਣਾਂ ਦਾ ਇਕਲੌਤਾ ਭਰਾ ਸੀ, ਪਰ ਉਸ ਦੀ ਮੌਤ ਤੋਂ ਬਾਅਦ ਪਰਿਵਾਰ ਸਦਮੇ ਵਿੱਚ ਹੈ। ਉੱਥੇ ਹੀ ਪੀੜਿਤ ਪਰਿਵਾਰ ਨੇ ਐਨਆਰਆਈ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਹੋਰਨਾਂ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕੀਤੀ ਕਿ ਉਹਨਾਂ ਦੇ ਪੁੱਤਰ ਦੀ ਮ੍ਰਿਤਕ ਦੇਹ ਨੂੰ ਵਾਪਸ ਪੰਜਾਬ ਲਿਆਉਣ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ। ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।
ਹਾਂ, ਕੰਮ ਤੇ ਜਾਣ ਡਏ, ਟਰੱਕ ਵੱਜਾ ਵਿੱਚ। ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਮੁੰਡੇ ਨੂੰ?
ਇਹਨੂੰ ਅਜੇ ਅਪ੍ਰੈਲ 'ਚ 2 ਸਾਲ ਹੋਣੇ,
ਕਿੰਨੀ ਕੁ ਉਮਰ, ਕਿੰਨੀ ਉਮਰ?
22-23 ਸਾਲ।
ਉਹਦਾ ਬੱਚੇ ਪੜ੍ਹਾਈ ਬੇਸ 'ਤੇ ਗਏ ਸੀ, ਪੜ੍ਹਾਈ ਪੂਰੀ ਹੋ ਗਈ ਸੀ ਅਤੇ ਵਰਕ ਪਰਮਿਟ 'ਤੇ ਆ ਗਏ ਸੀ ਅਤੇ ਕੰਮ 'ਤੇ ਜਾ ਰਹੇ ਸੀ।
ਕੀ ਨਾਂ ਸੀ?
ਇਹ ਦੀਦਾਰਜੀਤ ਸਿੰਘ ਹੈ ਜੀ।
ਅੱਛਾ, ਕਿੰਨੀ ਕੁ ਉਮਰ?
ਅਤੇ ਬੇਟੇ ਦਾ 21 ਕੁ ਸਾਲ ਦੇ ਆਸ-ਪਾਸ ਸੀ। ਹਾਂਜੀ।
ਵਿਆਹ ਕਿ ਕੁਆਰਾ?
ਨਹੀਂ, ਕੁਆਰੇ ਜੀ।
ਹਾਂਜੀ।
ਅਤੇ ਮੇਰੇ ਤਿੰਨ ਬੱਚੇ ਨੇ, ਦੋ ਗੁੱਡੀਆਂ, ਇੱਕ ਕਾਕਾ ਵਾ, ਜਿਹਦੀ ਡੈਥ ਹੋ ਚੁੱਕੀ ਕਾਕੇ ਦੀ।
ਤੇ ਕਿੰਨਾ ਚਿਰ ਹੋ ਗਿਆ ਗਿਆ?
ਗਏ ਨੂੰ ਕਰੀਬ 2 ਸਾਲ ਹੋ ਗਏ ਜੀ।
ਵਰਕ ਪਰਮਿਟ ਮਿਲ ਗਿਆ?
ਹਾਂਜੀ, ਵਰਕ ਪਰਮਿਟ ਹੋ ਗਿਆ, ਔਨਲਾਈਨ ਹੋ ਗਿਆ।
ਪੜ੍ਹਾਈ
ਹਾਂਜੀ, ਪੜ੍ਹਾਈ ਬੇਸ 'ਤੇ ਗਏ।
ਪੜ੍ਹਾਈ ਵਰਕ ਪਰਮਿਟ ਮਿਲੇ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਨਹੀਂ, ਹਾਲੇ ਅਪਲਾਈ ਕੀਤਾ, ਔਨਲਾਈਨ ਹੋਇਆ ਸੀ। ਹਾਂਜੀ, ਔਨਲਾਈਨ ਹੋ ਗਿਆ ਸੀ।
ਤੇ ਕੰਮ ਤੇ ਜਾ ਰਿਹਾ ਸੀ?
ਕੰਮ 'ਤੇ ਜਾ ਰਿਹਾ ਸੀ ਸੁਬਾਹ 6 ਕੁ ਵਜੇ ਦੇ ਉੱਧਰ ਦੇ ਹਿਸਾਬ ਦੇ ਨਾਲ, ਅਤੇ ਗੱਡੀ ਜਿਹੜੀ ਉਹ ਕੋਈ ਓਵਰਟੇਕ ਕਰਨ ਲੱਗੇ ਸੀ, ਅੱਗੋਂ ਟਰਾਲਾ ਆ ਗਿਆ, ਟਰੱਕ ਆ ਗਿਆ, ਉਹਦੇ ਵਿੱਚ ਗੱਡੀ ਜਿਹੜੀ ਟਕਰਾਉਣ ਕਰਕੇ ਅਤੇ ਤਿੰਨ ਜਿਹੜੇ ਸੀ, ਤਿੰਨਾਂ ਦੀ ਮੌਤ ਹੋ ਗਈ ਮੌਕੇ 'ਤੇ।
ਹਾਂਜੀ ਹਾਂਜੀ। ਤੇ ਉਹ ਬਾਕੀ ਕਿੱਥੋਂ ਦੇ ਜਿਹੜੇ ਦੋ ਜਣੇ?
ਇਹ ਕੁੜੀ ਜੇ ਇੱਕ ਨਾਲ, ਉਹ ਗੁਜਰਾਤ ਦੀ ਆ ਅਤੇ ਮੁੰਡਾ ਬੰਬੇ ਦਾ ਆ।
ਹਾਂਜੀ।
ਜਿਹੜਾ ਤਿੰਨਾਂ ਦੀ ਮੌਕੇ 'ਤੇ ਮੌਤ ਹੋ ਗਈ।
ਅੱਛਾ ਜੀ, ਮੌਕੇ ਤੇ ਮੌਤ ਹੋ ਗਈ?
ਜਿਹੜਾ ਬੰਬੇ ਵਾਲਾ ਉਹਦੀ ਗੱਡੀ ਸੀ ਅਤੇ ਉਹੀ ਚਲਾ ਰਿਹਾ ਸੀ।
ਅੱਛਾ ਜੀ। ਤੇ ਉਹਨਾਂ ਦੀ ਲਾਸ਼ ਜੇ ਕੋਈ ਕਦੋਂ ਘਰ ਪਤਾ?
ਲਾਸ਼ ਇੱਕ ਤਾਂ ਧਾਰੀਵਾਲ ਸਾਹਿਬ ਜੀ ਨੂੰ ਬੇਨਤੀ ਕੀਤੀ ਆ ਤੇ ਉਹਨਾਂ ਨੇ ਵੀ ਕਰ ਰਹੇ ਨੇ, ਕਹਿੰਦੇ ਤੇ ਅੱਗੇ ਮਨੋਂ ਤੁਹਾਨੂੰ ਮਤਲਬ ਕਿ ਕਰਾਂਗੇ, ਤੇ ਬਾਕੀ ਉੱਧਰ ਦੇ ਬੱਚੇ ਵੀ ਕੁਛ ਡਏ ਨੇ ਕਰਨ ਵੀ ਸ਼ਾਇਦ ਕੋਈ ਹੀਲਾ ਵਸੀਲਾ ਕਰਕੇ ਤੇ ਜਿਹੜੀ ਲਾਸ਼ ਉਹ ਇੰਡੀਆ ਲੈ ਕੇ ਆਉਣਗੇ।
ਹਾਂਜੀ।
ਤੁਹਾਡੀ ਬੇਟੀ ਵੀ ਤੁਹਾਡੀ ਬਾਹਰ ਹੀ ਹੈ?
ਹਾਂਜੀ, ਮੇਰੀ ਵੱਡੀ ਬੇਟੀ ਬਾਹਰ ਆ, ਇਕੱਠੇ ਦੋਨੋਂ ਭੈਣ ਭਰਾ ਇਕੱਠੇ ਰਹਿੰਦੇ ਸੀ। ਉਹ ਵੀ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਆ। ਉਹਨੂੰ ਮੈਂ ਅੱਜ ਜਿਹੜੀ ਟਿਕਟ ਕਰਾ ਦੇਣ ਲੱਗਾ ਤੇ ਇੱਥੇ ਇੰਡੀਆ ਮੰਗਵਾਉਣ ਲੱਗਾ ਉਹਨੂੰ।